ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਸੀਤ ਗਾਜ਼ੀ, ਪਿੰਡ ਗੜੁੱਪੜ ਤੋਂ ਇਹ ਸਾਲਾਨਾ ਜੋੜ ਮੇਲਾ ਜਿਹੜਾ ਆ, ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਉਹ ਕਰਵਾਇਆ ਜਾ ਰਿਹਾ ਆ। ਔਰ ਇਹ ਤੁਸੀਂ ਅਸਥਾਨ ਦੇਖ ਪਾ ਰਹੇ ਹੋ। ਝੰਡੇ ਦੀ ਰਸਮ ਜਿਹੜੀ ਆ, ਉਹ ਅਦਾ ਕੀਤੀ ਗਈ ਆ ਪਹਿਲਾਂ। ਔਰ ਅਤੁੱਟ ਲੰਗਰ ਜਿਹੜਾ ਆ, ਉਹ ਇੱਥੇ ਵਰਤਾਇਆ ਜਾ ਰਿਹਾ ਆ। ਔਰ ਇੱਧਰ ਜਿਹੜਾ ਲੰਗਰ ਜਿਹੜਾ ਆ, ਪ੍ਰਸ਼ਾਦੇ ਜਿਹੜੇ ਆ, ਉਹ ਬਣ ਰਹੇ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਮੇਲੇ ਦੇ ਵਿੱਚ ਜਿਹੜੀਆਂ ਕਾਫੀ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਔਰ ਤੁਸੀਂ ਦੇਖ ਪਾ ਰਹੇ ਹੋ, ਔਰ ਇਸ ਮੇਲੇ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਝੂਲੇ ਵਗੈਰਾ ਵੀ ਜਿਹੜੇ ਆ ਉਹ ਲੱਗੇ ਹੋਏ ਨੇ। ਔਰ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਵਰਤਾਈ ਜਾ ਰਹੀ ਆ। ਬੱਚੇ ਜਿਹੜੇ ਆ ਤੁਸੀਂ ਦੇਖ ਪਾ ਰਹੇ ਹੋ, ਇਹ ਛਬੀਲ ਦੀ ਸੇਵਾ ਵੀ ਜਿਹੜੀ ਆ ਉਹ ਨਿਭਾ ਰਹੇ ਨੇ। ਔਰ ਇਹ ਤੁਸੀਂ ਮੇਲੇ ਦਾ ਜਿਹੜਾ ਆ ਦੇਖ ਪਾ ਰਹੇ ਹੋ, ਦੁਕਾਨਾਂ ਜਿਹੜੀਆਂ ਆ ਉਹ ਸਜੀਆਂ ਹੋਈਆਂ ਨੇ ਔਰ ਖਰੀਦੋ ਫਰੋਖਤ ਜਿਹੜੀ ਆ ਉਹ ਇਸ ਮੇਲੇ ਦੇ ਵਿੱਚ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ, ਅਤੁੱਟ ਲੰਗਰ ਜਿਹੜਾ ਆ ਉਹ ਲੰਗਰ ਵਰਤਾਇਆ ਜਾ ਰਿਹਾ ਹੈਗਾ ਆ। ਇਹ ਮੇਲਾ ਜਿਹੜਾ ਆ ਹਰ ਸਾਲ ਜਿਹੜਾ ਆ ਪਿੰਡ ਗੜੁੱਪੜ ਦੇ ਵਿੱਚ ਔੜ ਦੇ ਜੋ ਨਜ਼ਦੀਕ ਆ ਉੱਥੇ ਮਨਾਇਆ ਜਾਂਦਾ ਆ। ਔਰ ਦੇਖ ਪਾ ਰਹੇ ਹੋ ਤੁਸੀਂ ਕਿ ਜਿਹੜਾ ਲੰਗਰ ਆ ਉਹ ਅਤੁੱਟ ਲੰਗਰ ਜਿਹੜਾ ਆ ਵਰਤਾਇਆ ਜਾ ਰਿਹਾ ਆ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼, ਇੱਕ ਇੱਕ ਸੀਨ ਜਿਹੜਾ ਹਰ ਥਾਂ ਦਾ ਉਹ ਦਿਖਾਇਆ ਜਾਵੇ। ਸੋ ਸਾਡੀ ਇੱਕ ਬੇਨਤੀ ਆ ਕਿ ਤੁਸੀਂ ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਇੱਧਰ ਜਿਹੜੀ ਆ ਬਰਤਨਾਂ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈਗੀ ਆ ਔਰ ਸੇਵਾਦਾਰ ਜਿਹੜੇ ਆ ਉਹ ਬਰਤਨਾਂ ਦੀ ਸੇਵਾ ਜਿਹੜੇ ਆ ਉਹ ਕਰ ਰਹੇ ਨੇ। ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਇੱਕ ਦ੍ਰਿਸ਼ ਜਿਹੜਾ ਆ ਉਹ ਇਸ ਚੈਨਲ ਦੇ ਉੱਪਰ ਜਿਹੜਾ ਉਹ ਦਿਖਾਇਆ ਜਾਵੇ। ਔਰ ਦੇਖ ਪਾ ਰਹੇ ਹੋ ਤੁਸੀਂ, ਸੇਵਾਦਾਰ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਆ।
ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਚੰਗਿਆਂ ਦੇ ਲੜ ਲੱਗ ਕੇ ਮਾੜੇ ਕਰ ਜਾਂਦੇ। ਚੰਗਿਆਂ ਕਰੇ ਜੇ ਬੰਦੇ ਕਰ ਜਾਂਦੇ।
ਕਰੇ ਜੇ ਮੁਰਸ਼ਿਦ ਪੱਲੇ ਕਰ ਜਾਂਦੇ। ਕਰੇ ਜੇ ਮੁਰਸ਼ਿਦ।
ਓ ਕਿਵੇਂ ਨਿਭਦੀਆਂ ਰਾਵਾਂ ਇਸ਼ਕ ਦੀਆਂ।
ਦਿਲ ਨੂੰ ਦੇਣ ਸਜ਼ਾਵਾਂ ਰਾਵਾਂ ਇਸ਼ਕ ਦੀਆਂ।
ਦਿਲ ਨੂੰ ਦੇਣ ਸਜ਼ਾਵਾਂ ਰਾਵਾਂ ਇਸ਼ਕ ਦੀਆਂ। ਦਿਲ ਨੂੰ ਦੇਣ ਸਜ਼ਾਵਾਂ ਰਾਵਾਂ ਇਸ਼ਕ ਦੀਆਂ। ਓ ਰਾਵਾਂ
ਇਸ਼ਕ ਦੀਆਂ। ਕੁੜੀਆਂ ਚਿੜੀਆਂ ਹੁੰਦੀਆਂ ਨੇ, ਪਰ ਪਰ ਨਹੀਂ ਹੁੰਦੇ ਕੁੜੀਆਂ ਦੇ। ਕੁੜੀਆਂ ਚਿੜੀਆਂ ਹੁੰਦੀਆਂ ਨੇ, ਪਰ ਪਰ ਨਹੀਂ ਹੁੰਦੇ ਕੁੜੀਆਂ ਦੇ। ਓਏ ਸਹੁਰੇ ਪੇਕੇ ਹੁੰਦੇ ਨੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਰਾਜੇ ਜੰਮਣ ਵਾਲੀ ਦੇ ਹੁਣ ਖੁਦ ਤੇ ਲੋਕਾਂ ਨੇ, ਕੀ ਦੱਸਾਂ ਕੀ ਬੇਅਦਬੀ ਕੀਤੀ ਕੁੱਖ ਦੀ ਲੋਕਾਂ ਨੇ। ਐਡੇ ਵੱਡੇ ਦੁੱਖੜੇ ਜਰ ਨਹੀਂ ਹੁੰਦੇ। ਪੇਕੇ ਹੁੰਦੇ ਨੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਸਹੁਰੇ ਪੇਕੇ ਹੁੰਦੇ ਨੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਸੋ ਮੇਰੀਆਂ ਭੈਣਾਂ, ਮਾਤਾਵਾਂ, ओस की एक एक बूंद सी होती हैं बेटियां, स्पर्श खुरदरा हो तो रोती हैं। अपनी होते हुए भी पराई होती हैं बेटियां, अपनी होते हुए भी पराई होती हैं बेटियां। ਸੋ ਭੈਣਾਂ, ਮਾਤਾਵਾਂ ਮੇਰੇ ਜਿੰਨੀਆਂ ਵੀ ਪਹੁੰਚੀਆਂ, ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ। ਹਾਂਜੀ, ਆਓ। ਸਾਰੇ ਵਿੱਚ ਛੱਲਾ, ਭੈਰਵੀ ਚ, ਭੈਰਵੀ। ਓ ਜਾ ਕੋਈ ਮੋੜ ਲਿਆ, ਪਾਲ ਗਿਆ ਅੱਜ ਲੜ ਕੇ। ਓ ਅੱਲਾ ਕਰੇ ਜੇ ਆ ਜਾਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਤੇ ਕੀ ਕਹਿਣਾ ਹੈ? ਹਾਂਜੀ, ਹਲੋ। ਹਾਂਜੀ, ਖੜੇ ਹੋ ਗਏ। ਛੱਲਾ ਵੈਰੀ ਦੂਰੇ ਵੇ ਵਤਨ ਦੂਰੇ ਵੇ ਜਾਣਾ ਦੂਰੇ ਵੇ ਗੱਲ ਸੁਣ ਢੋਲਾ ਵੇ ਤੇ ਥਕਾ ਗਈ ਓ ਲੈ।
ਮਾਹੀ ਦਾ, ਪਹਿਲੇ, ਚੱਲਿਆ।
ਮੈਂ ਤੇਰੀ, ਤੂੰ ਮੇਰਾ।
ਮੈਂ ਤੇਰੀ ਤੋੜ ਨਿਭਾ ਲਈਏ।
ਮੈਂ ਤੇਰੀ, ਤੂੰ ਮੇਰਾ, ਮੈਂ ਤੇਰੀ, ਤੂੰ ਮੇਰਾ। रातों को उठ उठ कर जिनके लिए रोते हैं।
रातों को उठ उठ कर जिनके लिए रोते हैं।
रातों को उठ उठ कर जिनके लिए रोते हैं।
रातों को उठ उठ कर जिनके लिए रोते हैं।
वो अपने मकानों में,
वो अपने मकानों में
आराम से सोते हैं।
वो अपने मकानों में आराम से सोते हैं।
वो अपने मकानों में
आराम से सोते
हैं। दिल वालों की दुनिया का, दिल वालों की दुनिया का आलम ही निराला है।
दिल वालों की दुनिया का आलम ही निराला है।
दिल वालों की दुनिया का आलम ही निराला है।
दिल वालों की दुनिया का आलम ही निराला है।
हंसते हैं तो हंसते हैं,
हंसते हैं तो हंसते हैं,
रोते हैं तो रोते हैं।
हंसते हैं तो हंसते हैं, रोते हैं तो रोते हैं।
ਮੇਲਾ ਮੇਲਿਆਂ ਦਾ, ਇੱਥੇ ਆ ਕੇ ਜਿਹੜੇ ਆ ਕਈ ਦੂਰੋਂ ਦੂਰੋਂ ਰਿਸ਼ਤੇਦਾਰ ਆਉਂਦੇ ਨੇ, ਉਹ ਵੀ ਇੱਕ ਦੂਜੇ ਨੂੰ ਮਿਲਦੇ ਆ।
ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ।
ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ।
ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ।
ਅਸੀਂ ਹੋ ਗਏ ਬਦਨਾਮ, ਅਸੀਂ ਹੋ ਗਏ ਬਦਨਾਮ, ਤੁਸੀਂ ਹੋ ਗਏ ਮਸ਼ਹੂਰ। ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ।
ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ।
ਅਸੀਂ ਹੋ ਗਏ ਬਦਨਾਮ,
ਅਸੀਂ ਹੋ ਗਏ ਬਦਨਾਮ,
ਤੁਸੀਂ ਹੋ ਗਏ ਮਸ਼ਹੂਰ। ਕਿਹੜੀ ਗੱਲ ਦਾ ਗਰੂਰ, ਤੁਸੀਂ ਕਰ ਗਏ ਹਜ਼ੂਰ। ਕਿਹੜੀ ਗੱਲ ਦਾ ਗਰੂਰ,
ਤੁਸੀਂ ਕਰ ਗਏ ਹਜ਼ੂਰ।
ਕਦੇ ਯਾਰੀਆਂ ਚ ਦਗੇ ਨਾ ਕਮਾਈਏ ਸੱਜਣਾ, ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ।
ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ। ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ।
ਕਦੇ ਯਾਰੀਆਂ ਚ ਦਗੇ ਨਾ ਕਮਾਈਏ ਸੱਜਣਾ, ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ।
ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ। ਜਿੱਥੇ ਪਾਈਏ ਜੇ ਪਿਆਰ ਤੇ ਨਿਭਾਈਏ ਸੱਜਣਾ।
ਕਦੇ ਜੁੜਦੇ ਨਾ ਫਿਰ, ਕਦੇ ਜੁੜਦੇ ਨਾ ਫਿਰ, ਦਿਲ ਸ਼ੀਸ਼ਾ ਹੋ ਕੇ ਚੂਰ। ਕਿਹੜੀ ਗੱਲ ਦਾ ਗਰੂਰ ਤੁਸੀਂ ਕਰਦੇ ਹਜ਼ੂਰ?
ਕਿਹੜੀ ਗੱਲ ਦਾ ਗਰੂਰ
ਤੁਸੀਂ ਕਰਦੇ ਹਜ਼ੂਰ? ਕਿਹੜੀ ਗੱਲ ਦਾ ਗਰੂਰ ਤੁਸੀਂ ਕਰਦੇ ਹਜ਼ੂਰ? ਕਿਹੜੀ ਗੱਲ
ਦਾ ਗਰੂਰ
ਤੁਸੀਂ ਕਰਦੇ ਹਜ਼ੂਰ?
ਕੀਤਾ ਸਾਡੇ ਬਹੁਤ ਹੀ ਸਤਿਕਾਰਯੋਗ ਸਨਾ ਫਤਿਹ ਅਲੀ ਖਾਨ ਮਲੇਰਕੋਟਲੇ ਵਾਲਿਆਂ ਨੇ। ਤੇ ਇਹ ਕਵਾਲੀ ਇੱਦਾਂ ਦੀ ਚੀਜ਼ ਆ, ਮੈਂ ਪਹਿਲਾਂ ਵੀ ਕਿਹਾ ਵੀ ਜਦੋਂ ਬੰਦਾ ਨਾ ਗਰਮ ਜਿਹਾ ਹੁੰਦਾ, ਉਦੋਂ ਫਿਰ ਟਾਈਮ ਹੋ ਜਾਂਦਾ। ਉਹ ਸਟਾਰਟਿੰਗ ਨੂੰ ਟਾਈਮ ਲੱਗ ਜਾਂਦਾ, ਜਦੋਂ ਬੰਦਾ ਫਿਰ ਸਟਾਰਟ ਹੋ ਜਾਂਦਾ ਤੇ ਉਦੋਂ ਟਾਈਮ ਜਿਹੜਾ ਆ ਉਹ ਪੂਰਾ ਹੋ ਜਾਂਦਾ। ਲਓ, ਇਸ ਤੋਂ ਬਾਅਦ ਦੇ ਵਿੱਚ ਸਾਡੇ ਬਹੁਤ ਹੀ ਮਸ਼ਹੂਰ ਸਾਡੇ ਸੋਨੀਆ ਦੁੱਗਲ ਜੀ ਆਪਣੀਆਂ ਨਕਲਾਂ ਰਾਹੀਂ ਚਿੱਤਰਹਾਰ ਆਪਣਾ ਪੇਸ਼ ਕਰਨਗੇ। ਉਸ ਤੋਂ 2 ਕੁ ਮਿੰਟ ਪਹਿਲਾਂ ਸਾਡੇ ਹਰਪਾਲ ਖਹਿਰਾ ਜੀ, ਬਸ 2 ਕੁ ਮਿੰਟ ਇਹਨਾਂ ਨੂੰ ਦੇਣੇ ਆ, ਜਦ ਇਹ ਆਪਣੇ ਸਾਜ਼ ਸੂਜ਼ ਸਿੱਧੇ ਕਰਦੇ ਆ। ਉਸ ਤੋਂ ਬਾਅਦ ਸੋਨੀਆ ਦੁੱਗਲ ਜੀ, ਆ ਜਾਓ ਸਟੇਜ ਤੇ, ਤਿਆਰੀ ਹੈ ਤੁਹਾਡੀ, ਆ ਜਾਓ ਜੀ, ਹਰਪਾਲ ਖਹਿਰਾ ਜੀ।
ਗਵਾਵੀਂ ਨਾ, ਰੱਖੀਂ ਓ ਤੂੰ ਯਾਦ ਸੌਂ ਕੇ, ਵਕਤ ਗਵਾਵੀਂ ਨਾ। ਸੁੱਤਾ ਤੂੰ ਸਟੇਸ਼ਨੀ ਤੇ, ਲੰਘ ਜਾਣੀ ਰੇਲ ਓਏ। ਦੀਵੇ ਦੀ ਲੋ ਵਾਂਗੂੰ ਜ਼ਿੰਦਗੀ ਦਾ ਖੇਲ।
ਤੇ ਹੁਣ ਦਾਤਿਆਂ ਦਾ ਸਿਹਰਾ ਜੀ, ਜਿਹਦਾ ਵਿਆਹ ਵੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
हाँ, दूल्हे का सेहरा सुहाना लगता है, दूल्हे का सेहरा सुहाना लगता है, दुल्हन का तो दिल दीवाना लगता है, लगता है।
दूल्हे का सेहरा सुहाना लगता है, दुल्हन का तो दिल दीवाना सुहाना लगता है। वो दुल्हन का तो दिल दीवाना लगता है।
पल भर में कैसे
ਦੁੱਗਲ ਐਂਡ ਨਿਕਾਲ ਪਾਰਟੀ ਵੱਲੋਂ ਇਸ ਮੌਕੇ ਤੇ ਜਿਹੜਾ
ਓ ਢੋਲਾ ਫੜ ਵੰਝਲੀ ਬਦਲ, ਓ ਮਾਹੀਆ ਫੜ ਵੰਝਲੀ ਬਦਲ, ਓ ਢੋਲਾ ਮਾਹੀਆ ਫੜ ਵੰਝਲੀ ਬਦਲ, ਤਕਦੀਰ ਰਾਂਝਣਾ ਫੜ ਵੰਝਲੀ ਬਦਲ। ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ ਫੜ ਵੰਝਲੀ ਬਦਲ। ਓ ਢੋਲਾ ਫੜ।
ਉਹ ਤੇਰਾ ਕਿਹੜਾ ਮੁੱਲ ਲੱਗਦਾ, ਉਹ ਫੜ ਵੰਝਲੀ ਬਦਲ, ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ।
ਇੱਕ ਗੱਲ ਹੋਰ ਵੀ ਹੈ, ਦੁਨੀਆਦਾਰੀ ਦੀ ਵੀ ਗੱਲ ਸੁਣਾਣਾ, ਮੈਂ ਆਪਣੇ ਮੁੰਡਿਆਂ ਲਈ ਵੀ ਸੁਣਾਣਾ। ਅੱਜ ਹੀਰਾਂ ਵੀ ਬਹੁਤ ਤੇ ਰਾਂਝੇ ਵੀ ਬਹੁਤ ਹੈ। ਇਹ ਤਾਂ ਪ੍ਰਸ਼ਾਦ ਵਾਂਗੂ ਵੰਡਿਆ ਜਾ ਰਿਹਾ, ਤੂੰ ਵੀ ਲੈ ਲੈ, ਦੇ ਲੈ, ਤੂੰ ਵੀ ਲੈ ਲੈ। ਮੱਝੀਆਂ ਦਾ ਚਾਕ ਨੀ ਤੂੰ, ਜੱਗ ਤੇਰਾ ਚਾਕ ਏ। ਮੱਝੀਆਂ ਦਾ ਚਾਕ ਨੀ ਤੂੰ, ਜੱਗ ਤੇਰਾ ਚਾਕ ਏ। ਲਾਏ ਜਾਂਦੇ, ਓਏ ਥਾਂ ਥਾਂ ਤੇ ਨਹੀਂ ਹੁੰਦੇ ਦਿਲ ਫੋਲ ਲੋਕੋ। ਹਜ਼ਰਤ ਸੁਣ ਲਈਓ। ਓ ਮੱਝੀਆਂ ਦਾ ਚਾਕ ਨੀ ਤੂੰ, ਜੱਗ ਤੇਰਾ ਚਾਕ।
ਕੇ ਹੋ ਮੱਝੀਆਂ ਦਾ ਚਾਕ ਨੇ ਤੂੰ ਜੱਗ ਤੇਰਾ ਚਾਕ ਏ। ਅੱਜ ਹਾਏ ਵੇ ਨਾ ਜੋੜਿਆਂ ਚ ਹੋਵੇਗੀ ਅਖੀਰ ਰਾਂਝਣਾ ਤੇਰੇ ਘੋੜਿਆਂ
ਤੇਰੀਆਂ। ਅੱਖਾਂ ਤੈਨੂੰ ਦੇਖਿਆ ਤੇ ਹੋ ਗਈਆਂ ਤੇਰੀਆਂ।
Nawanshahr Doaba YouTube channel ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
जब खुदा ने इश्क बनाया होगा तो अपने आप पर भी जरूर आजमा।
Nawanshahr Doaba YouTube channel, ਸੰਪਰਕ 9876379499।